ਨੂੰ ਮੇਰਾ ਨਾਮ ਸੀਤਾ ਰਾਣੀ ਹੈ ਤੇ ਮੈਂ ਸ਼ਾਹ ਵਾਲੇ ਤੋਂ ਬਿਲੋਂਗ ਕਰਦੀ ਪਈ ਹਾਂ। ਸਾਡੇ ਵਾਰਡ ਨੰਬਰ 2 ਦੀ VOTING ਹੋਈ ਹੈ, ਮੈਂ ਮੈਂਬਰੀ ਵਿੱਚ ਖੜੀ ਹੋਈ ਹਾਂ।
ਤੁਸੀਂ ਅੱਜ ਕਾਗਜ਼ ਭਰੇ ਆ ਜੀ?
ਹਾਂਜੀ।
ਕਿਹੜੀ ਪਾਰਟੀ ਵੱਲੋਂ ਭਰੇ ਆ?
ਆਜ਼ਾਦ ਫਾਰਮ।
ਠੀਕ ਹੈ ਜੀ, ਧੰਨਵਾਦ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਸਰਪੰਚ ਸਾਡਾ ਪਹਿਲਾਂ ਚੁਣਿਆ ਗਿਆ ਹੈ। ਅਸੀਂ ਮੈਂਬਰੀ ਦੇ ਕਾਗਜ਼ ਭਰੇ ਆ ਤੇ ਸਾਡੇ ਬਹੁਤ ਵਧੀਆ ਭਰੇ ਗਏ ਆ ਤੇ ਕੋਈ ਗੜਬੜ ਨਹੀਂ ਹੋਈ। ਜੌੜਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਨਹੀਂ, ਪਹਿਲਾਂ ਜਿਵੇਂ ਗੇਟ ਨਹੀਂ ਖੋਲ੍ਹਦੇ ਸੀਗੇ, ਉਹਦਾ ਕੀ ਪਿਆ ਚੱਕਰ ਕੋਈ?
ਨਹੀਂ ਜੀ, ਉਹਨਾਂ ਨੇ ਗੇਟ ਤਾਂ ਲਾ ਦਿੱਤਾ ਸੀਗਾ ਤੇ ਪਰ ਵੀ ਗੇਟ ਖੋਲ੍ਹ ਦਿੱਤਾ ਸੀਗਾ।
ਠੀਕ ਹੈ।
ਹਾਂਜੀ, ਤੇ ਨਹੀਂ ਸਾਨੂੰ ਫਿਰ ਉੱਥੇ ਧਰਨਾ ਲਾਉਣਾ ਪੈਣਾ ਸੀ ਅਗਰ ਨਹੀਂ ਗੇਟ ਖੋਲ੍ਹਦੇ ਸੀਗੇ ਤਾਂ।
ਠੀਕ ਹੈ।
ਤੇ ਪਰ ਉਹਨਾਂ ਨੇ ਇਸ ਚੀਜ਼ ਨੂੰ ਮੰਨ ਲਿਆ ਵਾ ਤੇ ਸਾਨੂੰ ਅੱਗੇ ਲੰਘਣ ਦਿੱਤਾ ਤੇ ਸਾਡੀਆਂ ਫਾਈਲਾਂ ਜਮ੍ਹਾਂ ਹੋ ਗਈਆਂ।
ਠੀਕ, ਧੰਨਵਾਦ।
ਠੀਕ।
ਜੌੜਾ ਸਾਹਿਬ, ਆ ਜਿਹੜੀਆਂ ਸਰਪੰਚੀ ਦੀਆਂ ਉਪ ਚੋਣਾਂ ਲਈ ਭਰ ਰਹੀਆਂ ਫਾਈਲਾਂ, ਉਹਦੇ ਬਾਰੇ ਦੱਸੋ ਕੁਛ।
ਬਰਾੜ ਸਾਹਿਬ, ਜਿਹੜੀਆਂ ਇਹ ਉਪ ਚੋਣਾਂ, ਇਹ ਅੱਗੇ ਉਪ ਚੋਣਾਂ ਹੁੰਦੀਆਂ ਸੀਗੀਆਂ ਸਰਪੰਚਾਂ ਪੰਚਾਂ ਦੀਆਂ, ਉਹਦੇ ਵਿੱਚ ਰਾਜਨੀਤਿਕ ਬੰਦੇ ਦਖਲ ਨਹੀਂ ਦਿੰਦੇ ਹੁੰਦੇ ਸੀ। ਸਾਰਾ ਪਿੰਡ ਇਕੱਠੇ ਨਾਮਜ਼ਦਗੀ ਪੇਪਰ ਭਰਨ ਚਲੇ ਜਾਂਦੇ ਸੀ, ਵੋਟਾਂ ਪੈ ਜਾਂਦੀਆਂ ਤੇ ਸ਼ਾਮ ਨੂੰ ਇਕੱਠੀ ਪਾਰਟੀ ਕਰ ਲੈਂਦੇ ਸੀ। ਪਰ ਹੁਣ ਜਿਹੜੇ ਰਾਜਨੀਤਿਕ ਬੰਦੇ ਆ, ਇਹਨਾਂ ਨੇ ਬਿਹਾਰ ਬਣਾ ਕੇ ਰੱਖਤਾ ਆ। 3 ਦਿਨ ਹੋ ਗਏ ਆ, ਗੇਟ ਬੰਦ ਕਰਨ ਦੇ ਆ, ਕਿਸੇ ਨੂੰ ਅੰਦਰ ਨਹੀਂ ਵੜਨ ਦਿੰਦੇ ਆ। ਹੁਣ ਮੈਂ ਇੱਥੇ ਧਰਨਾ ਲਾਇਆ ਤੇ ਉਹ ਹਾਈ ਲੈਵਲ ਦੇ ਅਫਸਰਾਂ ਨਾਲ, ਚੋਣ ਕਮਿਸ਼ਨ ਨਾਲ ਗੱਲ ਕੀਤੀ ਆ ਤੇ ਫਿਰ ਇਹਨਾਂ ਨੇ ਸਾਨੂੰ ਕਾਂਗਰਸੀ ਬੰਦਿਆਂ ਨੂੰ ਕਾਗਜ਼ ਭਰਨ ਦਿੱਤੇ ਆ। ਇਹਦਾ ਇੱਥੇ ਤਾਂ ਗੰਦ ਪਿਆ ਹੋਇਆ ਜੀਰੇ ਹਲਕੇ ਦਾ ਖਾਸ ਕਰਕੇ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਅੱਗੇ ਵੀ ਚਲੋ 19 21 ਤਾਂ ਹੁੰਦੀ, ਇੰਨਾ ਧੱਕਾ ਨਾ ਕਰਿਆ ਕਰੋ। ਹੁਣ ਜਿਹੜਾ ਇਹ BDO office ਆ, ਇਹਦੇ ਤੇ ਨੋ ਡਿਊ ਸਰਟੀਫਿਕੇਟ ਤੇ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਲੱਗਣੀਆਂ ਹੁੰਦੀਆਂ। ਇਹਨਾਂ ਨੇ ਕਿਸੇ ਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦਿੱਤੀ, ਕਿਸੇ ਨੂੰ ਉਹਨਾਂ ਨੇ ਨੋ ਡਿਊ ਸਰਟੀਫਿਕੇਟ ਨਹੀਂ ਦਿੱਤਾ। ਉਹਦੇ ਤੋਂ ਬਿਨਾਂ ਮੁੜ ਕੇ ਆਖਣਗੇ ਅਸੀਂ ਰੱਦ ਕਰ ਰਹੇ ਹਾਂ, ਜਿਹਦੀ ਸਾਰੀ ਜ਼ਿੰਮੇਵਾਰੀ BDO Zira ਤੇ ਤੇ MLA Zira ਤੇ ਹੋਊਗੀ। ਤੇ ਇਹ ਜਿਹੜੇ ਕੇਸ ਆ ਸਾਰੇ ਹਾਈ ਕੋਰਟ, ਮੈਂ ਇਹਨਾਂ ਦਾ ਖਰਚਾ ਕਰੂੰਗਾ ਤਾਂ ਮੈਂ ਲੜੂੰਗਾ, ਵਕੀਲ ਮੈਂ ਪੱਕਾ ਉੱਥੇ ਕੀਤਾ ਹੋਇਆ। ਦੂਜੀ ਬੇਨਤੀ ਇਹ ਆ ਵੀ ਜਿਹੜੇ ਬੰਦੇ ਕੁਛ ਤਾਂ ਜਿਹੜੇ ਕਾਂਗਰਸੀ ਸੀ, ਉਹਨਾਂ ਦੇ ਕਾਗਜ਼ ਹੁਣ ਮੈਂ ਇੱਥੇ ਧਰਨਾ ਲਾ ਕੇ ਦਾਖਲ ਕਰਵਾ ਚੱਲਿਆ। ਜੇ ਮੇਰੇ ਕਿਸੇ ਕਾਂਗਰਸੀ ਭਰਾ ਦੇ ਕਾਗਜ਼ ਅਜੇ ਵੀ ਦਾਖਲ ਕਰਨੋਂ ਰਹਿ ਗਏ ਆ ਤੇ ਮੈਂ 2 ਵਜੇ ਤੱਕ ਇੱਥੇ ਬੈਠਾ, ਉਹ ਮੇਰੇ ਕੋਲ ਆ ਜੇ, ਜਿਹਨੂੰ ਕੋਈ ਦਿੱਕਤ ਆਉਂਦੀ ਉਹਦੇ ਕਾਗਜ਼ ਮੈਂ ਨਾਲ ਜਾ ਕੇ ਦਾਖਲ ਕਰਾਊਂਗਾ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤੇ ਕੈਪਟਨ ਸਾਹਿਬ, ਜਿਹੜੇ ਅੱਜ ਫਾਰਮ ਭਰੇ ਆ, ਇਹਨਾਂ ਬਾਰੇ ਦੱਸੋ ਕੁਛ।
ਅੱਜ ਨਾ ਜੀ, ਇਹ ਸਾਡੀ ਜਦੋਂ ਪਿਛਲਾ ਇਲੈਕਸ਼ਨ ਹੋਇਆ, ਸਾਡੀਆਂ ਸੱਤ ਵਾਰਡਾਂ ਨੇ।
ਹਾਂਜੀ। ਠੀਕ ਹੈ ਜੀ।
ਸੱਤਾਂ ਚੋਂ ਪੰਜ ਵਾਰਡਾਂ ਦੇ ਵਿੱਚ ਇਲੈਕਸ਼ਨ ਹੋ ਗਏ ਸੀ, ਦੋ ਰਹਿ ਗਈਆਂ ਸੀਗੀਆਂ।
ਠੀਕ ਹੈ ਜੀ।
ਅੱਜ ਅਸੀਂ 2 ਨੰਬਰ ਵਾਰਡ ਜੋ SC ward ਆ ਔਰ 5 ਨੰਬਰ ਜੋ ਹੈ ਜਨਰਲ ਵਾਰਡ ਹੈ।
ਅੱਛਾ ਜੀ।
ਜਨਰਲ ਵਾਰਡ ਦੇ ਵਿੱਚ ਸਰਦਾਰ ਜਸਵੰਤ ਸਿੰਘ ਜੀ ਦੇ ਕਾਗਜ਼ ਭਰੇ ਆ ਔਰ ਇਹਨਾਂ ਦੇ ਪਿੱਛੇ ਜਿਹੜੇ ਆ ਸਰਦਾਰ ਗੁਰਪ੍ਰੀਤ ਸਿੰਘ ਦੇ ਅਸੀਂ ਕਾਗਜ਼ ਭਰੇ। ਇਸ ਤਰ੍ਹਾਂ ਹੀ ਵਾਰਡ ਨੰਬਰ 2 ਆ, ਉਹ ਕੁਲਵਿੰਦਰ ਕੌਰ ਦੇ ਭਰੇ ਆ ਕਾਗਜ਼, ਉਹ SC ward ਆ ਤੇ ਸੀਤਾ ਰਾਣੀ ਆ, ਉਹਦੇ ਕਾਗਜ਼ ਭਰੇ। ਇਹ ਦੋ ਵਾਰਡਾਂ ਜਿਹੜੀਆਂ ਸਾਡੀਆਂ ਰਹਿ ਗਈਆਂ ਸੀ, ਇਹਨਾਂ ਦੇ ਹੁਣ ਅੱਜ ਅਸੀਂ ਕਾਗਜ਼ ਫੁੱਲ ਕਰ ਦਿੱਤੇ ਆ ਔਰ 27 ਤਰੀਕ ਨੂੰ ਇਲੈਕਸ਼ਨ ਹੋਊਗਾ। ਅਸੀਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਇਹਨਾਂ ਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।